ਇਨਫਲੂਐਂਸਰ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਇੱਕ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਮਾਡਲ ਜਿਸ ਦੀ ਕਿ ਮ੍ਰਿਤਕ ਦੇਹ ਮਿਲਦੀ ਹੈ। ਤਾਂ ਹਰਿਆਣਾ ਦੀ ਫੇਮਸ model Sheetal Chaudhary ਦੇ ਲਾਪਤਾ ਹੋਣ ਤੋਂ ਬਾਅਦ ਨਹਿਰ ਦੇ ਵਿੱਚੋਂ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਪੁਲਿਸ ਨੇ ਮ੍ਰਿਤਕਾ ਦੀ ਪਛਾਣ ਉਸ ਦੇ ਹੱਥ ਤੇ ਛਾਤੀ ਤੇ ਬਣੇ ਟੈਟੂ ਤੋਂ ਕੀਤੀ ਹੈ। ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਤਾਂ ਪੁਲਿਸ ਨੇ ਮ੍ਰਿਤਕ ਦੇਹ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾਇਆ ਹੋਇਆ ਤੇ ਉਧਰ ਦੂਜੇ ਪਾਸੇ ਹੁਣ ਹਰਿਆਣਵੀ model Sheetal Choudhary ਜਿਸ ਦੀ ਮ੍ਰਿਤਕ ਦੇਹ ਮਿਲਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਉਹ ਪਾਣੀਪਤ ਦੀ ਰਹਿਣ ਵਾਲੀ ਹੈ ਤੇ 14 ਜੂਨ ਨੂੰ ਘਰੋਂ ਸ਼ੂਟਿੰਗ ਦੇ ਲਈ ਨਿਕਲਦੀ ਹੈ, ਪਰ ਘਰ ਵਾਪਸ ਨਹੀਂ ਪਰਤੀ, ਜਿਸ ਤੋਂ ਬਾਅਦ ਉਸ ਦੀ ਭੈਣ ਦੇ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਪੁਲਿਸ ਉਸ ਦੀ ਭਾਲ ਦੇ ਵਿੱਚ ਜੁਟ ਜਾਂਦੀ ਹੈ। ਤੇ ਹੁਣ ਉਸ ਦੀ ਮ੍ਰਿਤਕ ਦੇਹ ਸੋਨੀਪਤ ਦੇ ਖਰਖੌਦਾ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਤੇ ਦੱਸਿਆ ਜਾ ਰਿਹਾ ਕਿ ਸ਼ੀਤਲ ਦੇ ਆਰੋਪੀ ਬॉयਫ੍ਰੈਂਡ ਦੀ ਗੱਡੀ ਐਤਵਾਰ ਸਵੇਰੇ ਦਿੱਲੀ ਪੈਰਲਲ ਨਹਿਰ ਤੇ ਪਈ ਮਿਲੀ ਸੀ, ਜਿੱਥੇ ਇਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਲੋਕਾਂ ਦੇ ਵੱਲੋਂ ਜਿੱਥੇ ਨੌਜਵਾਨ ਨੂੰ ਕੱਢਿਆ ਜਾਂਦਾ ਹੈ ਤੇ ਮਾਡਲ ਜਿਹੜੀ ਹੈ ਉਹ ਲਾਪਤਾ ਸੀ। ਗੱਡੀ ਦੇ ਵਿੱਚੋਂ ਮੁੰਡਾ ਤਾਂ ਕੱਢ ਲਿਆ ਗਿਆ, ਪਰ ਮਾਡਲ ਦੀ ਕੋਈ ਵੀ ਉਸ ਵੇਲੇ ਤੱਕ ਭਾਲ ਕੀਤੀ ਜਾ ਰਹੀ ਸੀ, ਕੁਝ ਪਤਾ ਨਹੀਂ ਲੱਗ ਪਾ ਰਿਹਾ ਸੀ। ਤੇ ਉਧਰ ਦੱਸਿਆ ਜਾ ਰਿਹਾ ਕਿ ਹੁਣ ਉਸ ਦੀ ਮ੍ਰਿਤਕ ਦੇਹ ਮਿਲੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਇਹ ਕਿਹਾ ਜਾ ਰਿਹਾ ਕਿ ਬॉयਫ੍ਰੈਂਡ ਦੇ ਵੱਲੋਂ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਹੈ ਤੇ ਜ਼ਬਰਦਸਤੀ ਦੀ ਕੋਸ਼ਿਸ਼ ਕੀਤੀ ਗਈ। ਦਰਅਸਲ ਉਸ ਦੀ ਭੈਣ ਦਾ ਇਹ ਕਹਿਣਾ ਹੈ ਕਿ ਮੌਤ ਤੋਂ ਪਹਿਲਾਂ ਸ਼ੀਤਲ ਦੇ ਵੱਲੋਂ ਕਾਲ ਕਰਕੇ ਦੱਸਿਆ ਗਿਆ ਸੀ ਕਿ ਉਸ ਦੇ ਬॉयਫ੍ਰੈਂਡ ਦੇ ਵੱਲੋਂ ਉਸ ਨਾਲ ਮਾਰਕੁੱਟ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਕਾਲ ਕੱਟ ਗਈ ਸੀ। ਤਾਂ ਮ੍ਰਿਤਕਾ ਦੀ ਭੈਣ ਦਾ ਸ਼ੱਕ ਹੈ ਕਿ ਉਸ ਦੇ ਪ੍ਰੇਮੀ ਦੇ ਵੱਲੋਂ ਹੀ ਉਸ ਦੀ ਭੈਣ ਨੂੰ ਮਾਰ ਮੁਕਾਇਆ ਗਿਆ। ਜਿਹੜੇ ਭੈਣ ਦਾ ਪ੍ਰੇਮੀ ਹੈ, ਉਸ ਤੇ ਹੀ ਵੱਡੇ ਇਲਜ਼ਾਮ ਲੱਗ ਰਹੇ ਨੇ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ। ਇਨਫਲੂਐਂਸਰ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਇੱਕ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਮਾਡਲ ਜਿਸ ਦੀ ਕਿ ਮ੍ਰਿਤਕ ਦੇਹ ਮਿਲਦੀ ਹੈ। ਤਾਂ ਹਰਿਆਣਾ ਦੀ ਫੇਮਸ model Sheetal Choudhary ਦੇ ਲਾਪਤਾ ਹੋਣ ਤੋਂ ਬਾਅਦ ਨਹਿਰ ਦੇ ਵਿੱਚੋਂ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਪੁਲਿਸ ਨੇ ਮ੍ਰਿਤਕਾ ਦੀ ਪਛਾਣ ਉਸ ਦੇ ਹੱਥ ਤੇ ਛਾਤੀ ਤੇ ਬਣੇ ਟੈਟੂ ਤੋਂ ਕੀਤੀ ਹੈ। ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਤਾਂ ਪੁਲਿਸ ਨੇ ਮ੍ਰਿਤਕ ਦੇਹ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾਇਆ ਹੋਇਆ ਤੇ ਉਧਰ ਦੂਜੇ ਪਾਸੇ ਹੁਣ ਹਰਿਆਣਵੀ model Sheetal Choudhary ਜਿਸ ਦੀ ਮ੍ਰਿਤਕ ਦੇਹ ਮਿਲਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਉਹ ਪਾਣੀਪਤ ਦੀ ਰਹਿਣ ਵਾਲੀ ਹੈ ਤੇ 14 ਜੂਨ ਨੂੰ ਘਰੋਂ ਸ਼ੂਟਿੰਗ ਦੇ ਲਈ ਨਿਕਲਦੀ ਹੈ, ਪਰ ਘਰ ਵਾਪਸ ਨਹੀਂ ਪਰਤੀ, ਜਿਸ ਤੋਂ ਬਾਅਦ ਉਸ ਦੀ ਭੈਣ ਦੇ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਪੁਲਿਸ ਉਸ ਦੀ ਭਾਲ ਦੇ ਵਿੱਚ ਜੁਟ ਜਾਂਦੀ ਹੈ। ਤੇ ਹੁਣ ਉਸ ਦੀ ਮ੍ਰਿਤਕ ਦੇਹ ਸੋਨੀਪਤ ਦੇ ਖਰਖੌਦਾ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਤੇ ਦੱਸਿਆ ਜਾ ਰਿਹਾ ਕਿ ਸ਼ੀਤਲ ਦੇ ਆਰੋਪੀ ਬॉयਫ੍ਰੈਂਡ ਦੀ ਗੱਡੀ ਐਤਵਾਰ ਸਵੇਰੇ ਦਿੱਲੀ ਪੈਰਲਲ ਨਹਿਰ ਤੇ ਪਈ ਮਿਲੀ ਸੀ, ਜਿੱਥੇ ਇਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਲੋਕਾਂ ਦੇ ਵੱਲੋਂ ਜਿੱਥੇ ਨੌਜਵਾਨ ਨੂੰ ਕੱਢਿਆ ਜਾਂਦਾ ਹੈ ਤੇ ਮਾਡਲ ਜਿਹੜੀ ਹੈ ਉਹ ਲਾਪਤਾ ਸੀ। ਗੱਡੀ ਦੇ ਵਿੱਚੋਂ ਮੁੰਡਾ ਤਾਂ ਕੱਢ ਲਿਆ ਗਿਆ, ਪਰ ਮਾਡਲ ਦੀ ਕੋਈ ਵੀ ਉਸ ਵੇਲੇ ਤੱਕ ਭਾਲ ਕੀਤੀ ਜਾ ਰਹੀ ਸੀ, ਕੁਝ ਪਤਾ ਨਹੀਂ ਲੱਗ ਪਾ ਰਿਹਾ ਸੀ। ਤੇ ਉਧਰ ਦੱਸਿਆ ਜਾ ਰਿਹਾ ਕਿ ਹੁਣ ਉਸ ਦੀ ਮ੍ਰਿਤਕ ਦੇਹ ਮਿਲੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਇਹ ਕਿਹਾ ਜਾ ਰਿਹਾ ਕਿ ਬॉयਫ੍ਰੈਂਡ ਦੇ ਵੱਲੋਂ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਹੈ ਤੇ ਜ਼ਬਰਦਸਤੀ ਦੀ ਕੋਸ਼ਿਸ਼ ਕੀਤੀ ਗਈ। ਦਰਅਸਲ ਉਸ ਦੀ ਭੈਣ ਦਾ ਇਹ ਕਹਿਣਾ ਹੈ ਕਿ ਮੌਤ ਤੋਂ ਪਹਿਲਾਂ ਸ਼ੀਤਲ ਦੇ ਵੱਲੋਂ ਕਾਲ ਕਰਕੇ ਦੱਸਿਆ ਗਿਆ ਸੀ ਕਿ ਉਸਦੇ ਬॉयਫ੍ਰੈਂਡ ਦੇ ਵੱਲੋਂ ਉਸ ਨਾਲ ਮਾਰਕੁੱਟ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਕਾਲ ਕੱਟ ਗਈ ਸੀ। ਤਾਂ ਮ੍ਰਿਤਕਾ ਦੀ ਭੈਣ ਦਾ ਸ਼ੱਕ ਹੈ ਕਿ ਉਸਦੇ ਪ੍ਰੇਮੀ ਦੇ ਵੱਲੋਂ ਹੀ ਉਸਦੀ ਭੈਣ ਨੂੰ ਮਾਰ ਮੁਕਾਇਆ ਗਿਆ। ਜਿਹੜੇ ਭੈਣ ਦਾ ਪ੍ਰੇਮੀ ਹੈ, ਉਸ ਤੇ ਹੀ ਵੱਡੇ ਇਲਜ਼ਾਮ ਲੱਗ ਰਹੇ ਨੇ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ।